ਉੱਪਰ ਜੀ ਸਰਕਾਰ ਦੀ ਹਦਾਇਤਾਂ ਦੇ ਹਿਸਾਬ ਨਾਲ ਅਸਿਸਟੈਂਟ ਕਮਿਸ਼ਨਰ ਮੈਂ GST Richa Patiala ਤੇ ਸਾਨੂੰ ਉੱਪਰੋਂ ਐਡੀਸ਼ਨਲ ਕਮਿਸ਼ਨਰ ਸਾਹਿਬ ਮਿਸਟਰ ਐਡੀਸ਼ਨਲ 1 ਵੀਰਾਜ ਸਰ ਤਿੜਕੇ ਵੱਲੋਂ ਡਾਇਰੈਕਸ਼ਨ ਸੀਗੀਆਂ ਕਿ ਅਸੀਂ ਚੈਕਿੰਗ ਕਰਨੀ ਹੈ ਇੱਥੇ ਤੇ ਅੰਡਰ ਸੈਕਸ਼ਨ GST section 67 ਦੇ ਤਹਿਤ ਅਸੀਂ ਚੈਕਿੰਗ ਕਰਨ ਆਏ ਹਾਂ ਇੱਥੇ। ਤੇ ਜੋ ਵੀ ਉੱਪਰੋਂ ਕੇਸ ਸਿਲੈਕਟ ਹੋ ਕੇ ਆਉਂਦੇ ਨੇ, ਅਸੀਂ ਉਹਨਾਂ ਨਾਲ ਆਰਡਰਸ ਨੂੰ ਓਬੇ ਕਰਨਾ ਹੈ ਤੇ ਆਰਡਰਸ ਦੀ ਹਦਾਇਤਾਂ ਦੇ ਹਿਸਾਬ ਨਾਲ ਅਸੀਂ ਇਹਨਾਂ ਦੀ ਜਿਹੜੀ ਵੀਵੀ ਕੈਮਿਸਟ ਦਾ, ਨਿਊ ਵੀਵੀ ਕੈਮਿਸਟ ਦੀ ਚੈਕਿੰਗ ਵਾਸਤੇ ਆਏ ਹਾਂ ਤੇ ਜੋ ਉਹਨਾਂ ਵੱਲੋਂ ਟੀਮ ਬਣਾਈ ਗਈ ਹੈ, ਭੇਜਿਆ ਗਿਆ ਸਾਨੂੰ ਉਸ ਆਰਡਰਸ ਦੇ। ਇਸ 'ਚ ਅਸੀਂ ਨੇ ਬਸ ਇਹ ਦੇਖਣਾ ਹੁੰਦਾ ਹੈ ਕਿ ਫਰਮ ਦੇ ਜੋ ਸਟਾਕ ਪਿਆ ਹੈ ਜਾਂ ਕੋਈ ਬਿੱਲ ਹੈ, ਇਸ਼ੂ ਹੈ, ਤਾਂ ਔਨ the spot ਜੋ ਚੀਜ਼ਾਂ ਪਈਆਂ ਅਸੀਂ ਉਹਨੂੰ ਦੇਖਣਾ ਹੁੰਦਾ ਹੈ ਤੇ ਉਹਨਾਂ ਦੀ ਹਾਜ਼ਰੀ 'ਚ ਸਾਰਾ ਕੰਮ ਹੋਏਗਾ ਤੇ with his signature, all that ਸਾਰਾ ਪ੍ਰੋਸੀਜਰ ਹੋਏਗਾ in their presence and in the presence of the witnesses। ਤੇ ਸਾਰੀ ਰਿਟਨ ਕਾਰਵਾਈ ਹੋ ਕੇ ਫਿਰ ਹੀ ਸਾਡੀ ਜਿਹੜੀ ਫਾਈਲ ਤਿਆਰ ਹੁੰਦੀ ਹੈ ਤੇ ਉਸ ਤੋਂ ਬਾਅਦ ਦਫ਼ਤਰੀ ਕਾਰਵਾਈ 'ਚ ਬਾਅਦ 'ਚ ਦੇਖਿਆ ਜਾਂਦਾ ਹੈ ਕਿ ਉਹ 'ਚ ਕੀ ਵੈਰੀਫਿਕੇਸ਼ਨ ਹੈ ਜਾਂ ਕਿਵੇਂ ਠੀਕ ਹੈ ਜਾਂ ਕੀ ਨਹੀਂ ਹੈ। ਉਹ ਬਾਅਦ 'ਚ ਟੈਕਸ ਦਾ ਪੁਆਇੰਟ ਬਾਅਦ 'ਚ ਕੈਲਕੂਲੇਟ ਹੁੰਦਾ ਹੈ।
ਤਾਂ ਮੈਮ ਜੀ, ਹੁਣ ਤੱਕ ਤੁਹਾਨੂੰ ਕੋਈ ਹੋਇਆ, ਮਿਲਿਆ?
ਨਹੀਂ, ਅਜੇ ਸ਼ੁਰੂ ਕੀਤੀ ਹੈ ਕਿ ਥੋੜਾ ਜਿਹਾ ਉਹਨਾਂ ਨੂੰ ਇਹ ਸੀਗਾ ਕਿ ਵੀ ਮੇਰੇ ਨਾਲ ਇਸ ਤਰ੍ਹਾਂ ਜਿਵੇਂ ਆਏ ਨੇ ਚੈਕਿੰਗ ਦੇ ਤੇ ਮੈਂ ਉਹਨਾਂ ਨੂੰ ਆਰਡਰਸ ਦਿਖਾਏ ਆ ਕੇ ਕਿ ਅਸੀਂ ਸਰਕਾਰ ਦੇ ਹੁਕਮ ਹੋਏ ਆ, ਇਸ ਲਈ ਅਸੀਂ ਆਏ ਆ। ਤੇ ਉਹਨਾਂ ਸਰਚ ਵਾਰੰਟ ਦੀ ਕਾਪੀਜ਼ ਵੀ ਉਹਨਾਂ ਕੋਲ ਸੀ ਤੇ ਮੈਂ ਉਹਨਾਂ ਨੂੰ ਦੁਬਾਰਾ ਦੱਸਿਆ ਕਿ ਇਹ ਸਾਡੀ ਸਰਕਾਰੀ ਡਿਊਟੀ ਹੈ, ਇਹ ਕੰਮ ਕਰਨਾ ਹੈ, ਤਾਂ ਕਾਈਂਡਲੀ ਕੋਆਪਰੇਟ ਕਰੋ। ਤੇ ਹੁਣ ਉਹਨਾਂ ਨੇ ਸ਼ਟਰ ਬੰਦ ਸੀਗੇ ਸ਼ਾਪਸ ਦੇ, ਤਾਂ ਹੁਣ ਉਹਨਾਂ ਨੇ ਖੋਲ੍ਹਤੇ ਹੈਗੇ ਨੇ, ਤਾਂ ਹੁਣ ਕਾਰਵਾਈ ਹੁਣ ਸ਼ੁਰੂ ਹੋਈ ਹੈ।
ਪਰ ਮੈਮ, ਇਹ ਜਿਹੜਾ ਪ੍ਰਧਾਨ ਜੀ ਹੈ, ਲਾਲੀ ਪ੍ਰਧਾਨ ਜੀ, ਇਹ ਤਾਂ ਕਹਿ ਰਹੇ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਨਹੀਂ ਸਰ, ਇਹ ਜਿਹੜਾ ਧੱਕਾ ਦੀ ਗੱਲ ਹੈ, ਇਹ ਇਸ ਤਰ੍ਹਾਂ ਹੈਗਾ ਕਿ ਡਿਪਾਰਟਮੈਂਟ ਦੀ ਕੋਈ ਫਸਟ ਰੇਡ ਨਹੀਂ ਹੈਗੀ। ਡਿਪਾਰਟਮੈਂਟ ਟਾਈਮ ਟੂ ਟਾਈਮ ਸਾਨੂੰ ਇਹ ਉੱਪਰੋਂ ਜੋ ਹਦਾਇਤਾਂ ਆਉਂਦੀਆਂ ਨੇ, ਰੇਡ ਹੁੰਦੀ ਹੈ ਤੇ ਸਾਡਾ ਸਾਰਾ ਹੀ ਸਟਾਫ ਜਿਹੜਾ ਹੈਗਾ ਕਾਨੂੰਨੀ ਤੌਰ ਤੇ ਕਾਰਵਾਈ ਕਰਦਾ ਹੈ ਤੇ ਜਿਹੜੀ ਵੀ ਡਾਕੂਮੈਂਟਸ ਮੌਕੇ ਤੇ ਮਿਲਣ ਜਾਂ ਜੋ ਵੀ ਜ਼ਬਤ ਕਰਨੇ ਹੁੰਦੇ ਨੇ, ਉਹ ਪੂਰੀ ਲਿਸਟਾਂ ਬਣਦੀਆਂ ਨੇ, ਉਹਨਾਂ ਦੇ ਸਾਈਨ ਹੁੰਦੇ ਆ ਦੁਕਾਨ ਦੇ, ਜੋ ਵੀ ਬੰਦਾ ਮੌਕੇ ਤੇ ਹਾਜ਼ਰ ਆ, ਉਸ ਤੋਂ ਬਾਅਦ ਹੀ ਉਹਨਾਂ ਨੂੰ ਸੀਜ਼ ਕੀਤਾ ਜਾਂਦਾ ਹੈ, ਉਹਨਾਂ ਨੂੰ ਦੱਸਿਆ ਜਾਂਦਾ, ਲਿਸਟ ਬਣਾਈ ਜਾਂਦੀ, ਉਹਦੀ ਕਾਪੀ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਹੀ ਸਾਰੀ ਕਾਰਵਾਈ ਖਤਮ ਹੁੰਦੀ ਹੈ ਤੇ ਉਹਨਾਂ ਦੀ ਪ੍ਰੈਜ਼ੈਂਸ 'ਚ ਹੀ ਹੋਣਾ ਹੁੰਦਾ ਹੈ ਤੇ ਧੱਕੇ ਦਾ ਤਾਂ ਸਵਾਲ ਹੀ ਨਹੀਂ ਉੱਠਦਾ ਹੈ।
ਇਹ ਰੇਡ ਤਾਂ ਨਾ ਜੀ ਕੋਵਿਡ ਤੋਂ ਬਾਅਦ ਸਾਡੇ ਹੁਣ ਕੈਮਿਸਟ ਭਰਾ ਜਿਹੜੇ ਹੈਗੇ ਹੈ, ਇਹ ਹੁਣ ਮਾੜਾ ਮੋਟਾ ਇਹਨਾਂ ਦਾ ਕੰਮ ਚੱਲਣ ਲੱਗਿਆ ਸੀਗਾ। ਤਿਉਹਾਰਾਂ ਦੇ ਦਿਨ ਨੇ, ਇਸ ਕਰਕੇ ਐਕਸਾਈਜ਼ ਡਿਪਾਰਟਮੈਂਟ ਵਾਲੇ ਜਾਂ ਇਹ ਜੀਐਸਟੀ ਵਾਲੇ ਆਏ ਨੇ ਸਾਡੀਆਂ ਦੁਕਾਨਾਂ ਚੈੱਕ ਕਰਨ। ਅਸੀਂ ਇਹਨਾਂ ਦੇ ਹੁਕਮਾਂ ਦੇ ਮੁਤਾਬਕ ਔਰ ਕਮਿਸ਼ਨਰ ਸਾਹਿਬ ਦੇ ਆਰਡਰਾਂ ਦੇ ਮੁਤਾਬਕ ਇਹਨਾਂ ਨੂੰ ਸਾਰਾ ਆਪਣਾ ਸਟਾਕ ਚੈੱਕ ਕਰਵਾ ਰਹੇ ਹਾਂ। ਸਾਰੇ ਬਿੱਲ ਸੀ ਸਾਡੇ, ਪਰ ਇਹਨਾਂ ਨੇ ਇੰਨਾ ਜ਼ਰੂਰ ਸਾਡੇ ਨਾਲ ਧੱਕਾ ਕੀਤਾ ਹੈ। ਪੁਲਿਸ ਮਾਡਲ ਟਾਊਨ ਥਾਣੇ ਦੇ ਇੰਚਾਰਜ, ਉਹਨਾਂ ਦੀ ਫੋਰਸ ਜਿਹੜੇ ਹੈਗੇ, ਉਹਨਾਂ ਦੇ ਜ਼ੋਰ ਦੇ ਉੱਤੇ ਵੀ ਸਾਡੇ ਜਿਹੜੇ ਬਿੱਲ ਸੀਗੇ, ਇਹਨਾਂ ਨੇ ਆਪਣੇ ਬਿੱਲ ਆਪਣੇ ਕਬਜ਼ੇ 'ਚ ਕਰ ਲਏ, ਉਹ ਜਿਹੜੀ ਕਿ ਇਹ ਨਹੀਂ ਮੰਨ ਰਹੇ। ਉਹਦੀ ਗਵਾਹ ਸਾਡੇ ਸਾਰੇ ਕੈਮਿਸਟ ਭਰਾ ਨੇ, ਸਾਡੇ ਸਾਰੇ ਜਿੰਨੀ ਪਬਲਿਕ ਖੜੀ ਹੈ, ਸਾਡੇ ਕਸਟਮਰ ਨੇ, ਜਿੰਨੇ ਬੰਦੇ ਵੀ ਨੇ, ਉਹ ਸਾਰਿਆਂ ਦੀ ਗਵਾਹੀ ਦੇ ਵਿੱਚ ਅਸੀਂ 100 ਬੰਦੇ ਤੋਂ ਜ਼ਿਆਦਾ ਗਵਾਹੀ ਦੇ ਸਕਦੇ ਹਾਂ। ਉਹ ਸਾਰੇ ਸਾਡੇ ਬਿੱਲ ਲੈ ਗਏ, ਜਿਹਦੇ ਕਿ ਅਸੀਂ ਜੀਐਸਟੀ ਪੇ ਕੀਤਾ ਹੋਇਆ ਹੈ, ਕਿਉਂਕਿ ਉਹਦਾ ਰਿਕਾਰਡ ਤਾਂ ਨਿਕਲ ਹੀ ਆਣਾ ਹੈ, ਅਸੀਂ ਕੀਤਾ ਕਿ ਨਹੀਂ ਕੀਤਾ ਆਪਣਾ ਟੈਕਸ ਪੇ, ਉਹ ਅਸੀਂ ਕੀਤਾ ਹੋਇਆ ਹੈ। ਇਹ ਪਤਾ ਨਹੀਂ ਕਿਸ ਗਲਤ ਫਹਿਮੀ ਦੇ ਵਿੱਚ ਉਹ ਬਿੱਲ ਚੱਕ ਕੇ ਲੈ ਗਏ। ਇੱਕ ਇੰਸਪੈਕਟਰ ਸਾਹਿਬ ਹੈ ਇੱਥੇ, ਮੈਂ ਉਹਨਾਂ ਦਾ ਨਾਮ ਪੁੱਛ ਕੇ ਤੁਹਾਨੂੰ ਦੱਸ ਸਕਦਾ। ਉਹ ਲੈ ਗਏ, ਉਹਨਾਂ ਦੀ ਗੱਡੀ 'ਚ ਉਹਨਾਂ ਨੇ ਰੱਖੇ ਜਾਂ ਕਿਤੇ ਹੋਰ ਰੱਖੇ।
ਪਰ ਸਰ, ਉਹ ਤਾਂ ਕਹਿੰਦੇ ਅਸੀਂ ਬਿੱਲ ਲਏ ਹੀ ਨਹੀਂ।
ਬਿੱਲ ਲਏ ਜੀ, ਸਾਰੀ ਦੁਨੀਆ ਦੇ ਸਾਹਮਣੇ ਲਏ ਜੀ। ਕਿਵੇਂ ਮੁੱਕਰ ਜਾਣਗੇ? ਅਸੀਂ ਸੀਸੀ ਕੈਮਰੇ ਵੀ ਦੇਖਾਂਗੇ ਹੁਣ ਆਪਣੇ, ਜੇ ਉਹ ਚ ਆ ਗਿਆ ਫਿਰ ਤਾਂ ਕੋਈ ਮੁੱਕਰ ਨਹੀਂ ਸਕਦਾ, ਜਾਂ ਫਿਰ ਮੈਂ ਝੂਠਾ ਹੋਊਂਗਾ ਜਾਂ ਉਹ ਝੂਠੇ ਹੋਣਗੇ। ਜਦੋਂ ਸੀਸੀ ਕੈਮਰੇ ਦੇ ਵਿੱਚ ਆ ਗਏ, ਫਿਰ ਜਾਂ ਮੈਂ ਝੂਠਾ ਹੋਊਂਗਾ ਜਾਂ ਉਹ ਝੂਠੇ ਹੋਣਗੇ। ਫਿਰ ਤਾਂ ਗੱਲਾਂ ਹੀ ਦੋ ਹੈ।